ਅੱਖਾਂ ਭਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਉਸ ਵੇਲੇ ਲੋਕੀ ਘਰ ਦੇ ਵਿੱਚ ਹੀ ਇਲਾਜ ਸ਼ੁਰੂ ਕਰ ਦਿੰਦੇ ਆ।
ਹੂੰ।
ਕਹਿੰਦੇ ਅਸੀਂ ਠੰਡਾ ਪਾਣੀ ਅਗਰ ਅੱਖਾਂ 'ਚ ਪਾ ਲਾਂਗੇ, ਕੀ ਪਤਾ ਸਹੀ ਹੋ ਜਾਏ, ਜਾਂ ਕੋਈ ਕਹਿੰਦੇ ਕਿ ਚਾਹ ਪੀ ਲੈਂਦੇ ਆ, ਕੀ ਪਤਾ ਉਹਦੇ ਨਾਲ ਮਾੜਾ ਮੋਟਾ ਸਹੀ ਹੋ ਜਾਏ। ਇਹ ਬਹੁਤ ਲੋਕ ਸ਼ੁਰੂ ਕਰ ਦਿੰਦੇ ਆ ਚੀਜ਼ਾਂ।
ਠੰਡੇ ਪਾਣੀ ਛਿੱਟੇ ਮਾਰਦੇ ਹੈਗੇ ਆ।
ਜੀ।
ਮੈਂ ਹਮੇਸ਼ਾ ਕਹਿੰਦਾ ਹੁੰਦਾ, ਠੰਡੇ ਮਾਰੇ ਛਿੱਟੇ ਮਾਰ ਕੇ ਮਜ਼ਾ ਤਾਂ ਆ ਜਾਂਦਾ ਹੈ, ਸਾਨੂੰ ਚੰਗਾ ਲੱਗਦਾ ਹੈ।
ਜੀ।
ਲੇਕਿਨ ਮੈਂ ਦੱਸਣਾ ਚਾਹਾਂਗਾ, ਸਾਡੇ ਨਾ ਜਿਵੇਂ ਆਹ ਸਾਡੇ ਸਾਡੀ ਅੱਖ ਦੀ ਸਾਡੀ ਡਾਇਗਰਾਮ ਬਣੀ ਹੋਈ ਆ।
ਹਾਂਜੀ।
ਸਾਡੇ ਇਹ ਸਾਈਡ ਤੇ ਆਪਾਂ ਦੇਖਦੇ ਪਏ ਆ, ਇਹ ਅੱਖ ਦੇ ਹੰਝੂ ਇੱਥੇ ਬਣਦੇ ਨੇ।
ਓਕੇ।
ਇੱਕ ਥੈਲੀ ਹੈ, ਉਹ ਹੰਝੂ ਸਾਈਡ ਤੇ ਬਣਦੇ ਨੇ ਤੇ ਉਹ ਥੋੜ੍ਹੇ ਜਿਹੇ ਹੰਝੂ ਅੱਖ ਦੇ ਅੰਦਰ ਆ ਜਾਂਦਾ ਹੈਗਾ। ਜਦੋਂ ਅੱਖਾਂ ਬੰਦ ਕਰਦੇ ਹਾਂ ਤੇ ਖੋਲ੍ਹਦੇ ਹਾਂ ਆਪਾਂ, ਇੱਕ ਫਿਲਮ ਬਣ ਜਾਂਦੀ ਹੈਗੀ ਹੈ, ਜਿਹੜੇ ਇੱਕ ਲੁਬਰੀਕੇਸ਼ਨ ਦਾ ਅੱਖ ਦੇ ਮੂਵਮੈਂਟਸ ਹੈਲਪ ਕਰਦੀ ਹੈ।
ਹਾਂਜੀ।
ਤੇ ਥੱਲੇ ਵਾਲੀ ਪਲਕ ਤੇ ਉੱਪਰ ਵਾਲੀ ਪਲਕ ਦੇ ਵਿੱਚ ਕੁਦਰਤ ਨੇ ਤੀਹ ਤੀਹ ਗਲੈਂਡ ਲਗਾਏ ਹੋਏ ਆ, ਥਰਟੀ ਥਰਟੀ ਗਲੈਂਡ, ਥੈਲੀਆਂ ਲਾਈਆਂ ਹੋਈਆਂ ਨੇ ਜਿਹੜੀਆਂ ਸੋ ਉਹ 'ਚ ਥੋੜ੍ਹਾ ਜਿਹਾ ਆਇਲ ਬਣਦਾ ਹੈ, ਉਹ ਸਕੀਜ਼ ਕਰਦੇ ਆ ਤੇ ਥੋੜ੍ਹਾ ਆਇਲ ਪਲਕਾਂ 'ਚ ਆ ਜਾਂਦਾ ਆ।
ਹਾਂਜੀ।
ਥੋੜ੍ਹਾ ਜਿਹਾ ਜਿਹੜਾ ਆਇਲ ਆਇਆ, ਉਹ ਪਾਣੀ 'ਚ ਮਿਕਸ ਹੋ ਜਾਂਦਾ ਹੈ। ਸਾਡੀ ਉਹ ਜਿਹੜੀ ਮਿਕਸ ਹੋ ਕੇ ਸਾਨੂੰ ਕੰਫਰਟ ਦਿਖਦਾ। ਗਰਮੀਆਂ ਦੇ ਵਿੱਚ ਆਪਣੀ ਜ਼ਿਆਦਾ ਕਰਕੇ ਜੋ ਕੁਝ ਪੈ ਜਾਊਗਾ, ਆਪਾਂ ਐਕਸਪੋਜ਼ ਹੋਵਾਂਗੇ ਤਾਂ ਜ਼ਿਆਦਾ ਜ਼ਿਆਦਾ ਪਾਣੀ ਆਊਗਾ ਤੇ ਜ਼ਿਆਦਾ ਜ਼ਿਆਦਾ ਆਇਲ ਜਿਹੜਾ ਹੈਗਾ ਉਹ ਵਾਸ਼ ਹੋਊਗਾ ਤੇ ਹੌਲੀ ਹੌਲੀ ਕੀ ਹੋਏਗਾ, ਆਇਲ ਦਾ ਜਿਹੜਾ ਕੰਟੈਂਟ ਹੈ, ਸਟੋਰੇਜ ਹੈਗੀ ਹੈ, ਉਹ ਘੱਟ ਜਾਊਗੀ।
ਜੀ।